ਸਤਨਾਮ ਵਾਹਿਗੁਰੂ ਸਹਬਾ ਜੀ ਆਨਸਰੀ ਮਹੱਲਾ ਪੰਜਵਾਂ ਜਹ ਸਰਮਿੰਦਾ ਇਹ ਹਕਮਾਨੀ ਰੀਤਾ ਸੰਤ ਕੀ ਨਿੰਦਾ ਸਾਖਤ ਕੀ ਪੂਜਾ ऐसी द्रडी पे परिता माया मोह पुलो अवरे हीता हरे चंदोरी बनहर पातरे तुहारो तो बीत रहो चंदन लेपा होत देह का ਸੁਖ ਘਰ ਦਾ ਭਾ ਪਸ਼ਮ ਸੰਗੀਤਾ ਅਮਰਤ ਸੰਗ ਨਾਹੀ ਰਚ ਆਵਤਾ ਵਿਖਟ ਗਉਰੀ ਪ੍ਰੀਤਾ ਜਨਮ ਜਨਮ ਕੇ 길 ਵਿਖ ਦੁਖ ਭਾਗੈ ਗੁਰ ਗਿਆਨ ਅੰਜਨ ਨਿਤਰ ਦਿੱਤਾ ਸਾਧ ਸੰਗ ਇਨ ਦੁਖ ਤੈਨਿ ਕਿਛਿਓ ਨਾ ਕੋ ਇਕ ਪਰਿਤਾ ਜਨਮ ਜਨਮ ਕੇ 길 ਵਿਖ ਦੁਖ ਭੰਗ ਗੁਰ ਗਿਆਨ ਅੰਜਨ ਨਿਤਰ ਦਿੱਤਾ ਸ ਸੰਗੋ ਇਨ ਦੁਖ ਤੇ ਨਿਕਸਿਓ ਨਾਨਕ ਇਕ ਪਰੇਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ ਅੱਜ ਦਾ ਪਵਨ ਪਵਿੱਤਰ ਹੁਕਮਨਾਮਾ 25 ਸਤਗੁਰੂ ਧੰਨ ਸਹਿਬ ਸ੍ਰੀ ਗੁਰੂ ਅਰਜੁਨ ਦੇਵ ਮਹਾਰਾਜ ਜੀ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 673 ਅੰਗ ਤੇ ਸशोਭਤ ਹੈ ਸਤਿਗੁਰ ਜੀ ਅੱਜ ਦੇ ਪਾਵਨ ਹੁਕਮ ਦੇ ਵਿੱਚ ਬਖਸ਼ਿਸ਼ ਕਰਦੇ ਨੇ ਜਹਿ ਕਰਨੀ ਹੋਵੇ ਸਰਮਿੰਦਾ ਇਹ ਹਕਮਾਨੀ ਰੀਤ ਪਾਦਸ਼ਾਹ ਦੱਸਦੇ ਨੇ ਇਸ ਸੰਸਾਰ ਦੇ ਵਿੱਚ ਇਸ ਮਨੁੱਖ ਨੇ ਐਹੋ ਐਹੋ ਜੀ ਆਕੀ ਕਰਮ ਕੀਤੇ ਜਿਨ੍ਹਾਂ ਦੇ ਕਰਨ ਦੇ ਨਾਲ ਇਸ ਮਨੁੱਖ ਨੂੰ ਦਰਗਾਹ ਦੇ ਵਿੱਚ ਸ਼ਰਮਿੰਦਾ ਹੋਣਾ ਪਿਆ ਜਦੋਂ ਦਰਗਾਹ ਦੇ ਵਿੱਚ ਲੇਖਾ ਮੰਗਿਆ ਤੇ ਸਤਿਗੁਰੂ ਜੀ ਦੱਸਦੇ ਨੇ ਧਰਮ ਰਾਹੀ ਜਦ ਲੇਖਾ ਮੰਗੇ ਬਾਕੀ ਨਿਕਸੀ ਭਾਰੀ ਪੰਚ ਕਰਸਾਨ ਵਾ ਭਾਗ ਗਏ ਲੈ ਬੰਧਿਓ ਜੀਓ ਦਰਬਾਰੀ ਸਤਿਗੁਰ ਦਸ ਦੇ ਨੇ ਜਦੋਂ ਧਰਮ ਰਾਜ ਨੇ ਦਰਗਾਹ ਤੇ ਵਿੱਚ ਲੇਖਾ ਮੰਗਿਆ ਜਦੋਂ ਇਹਦੇ ਲੇਖਾਂ ਦਾ ਨਵੇੜਾ ਹੋਇਆ ਜਦੋਂ ਕੀਤੇ ਹੋਏ ਕਰਮ ਪੜੇ ਗਏ ਵਾਚੇ ਗਏ ਪਾਤਸ਼ਾਹ ਕਹਿੰਦੇ ਇਸ ਨੇ ਸੰਸਾਰ ਵਿੱਚ ਇਹੋ ਇਹੋ ਜੇ ਕੰਮ ਕੀਤੇ ਕਰਮ ਕੀਤੇ ਜਿਹਦੇ ਨਾਲ ਦਰਗਾਹ ਦੇ ਵਿੱਚ ਇਸ ਨੂੰ ਸ਼ਰਮਿੰਦਾ ਹੋਣਾ ਪਿਆ ਅਗਲੀ ਪੰਕਤੀ ਵਿੱਚ ਸਤਿਗੁਰੂ ਜੀ ਦੱਸਦੇ ਨੇ ਸੰਤ ਕੀ ਨਿੰਦਾ ਪਾਤਸ਼ਾਹ ਕਹਿੰਦੇ ਸਾਰੇ ਜਿੰਨਾ ਵੀ ਜਨਮ ਇੰਨੇ ਸੰਸਾਰ ਦੇ ਵਿੱਚ ਜੀਆ ਜਿੰਨੀ ਵੀ ਉਮਰ ਭੋਗੀ ਸਾਰੀ ਉਮਰ ਇਹ ਗੁਰਸਿੱਖਾਂ ਦੀ ਜੱਪਣ ਵਾਲਿਆਂ ਦੀ ਸੰਤਾਂ ਦੀ ਨਿੰਦਾ ਕਰਦਾ ਰਿਹਾ ਸਾਖਤ ਕੀ ਪੂਜਾ ਜਿਹੜੇ ਮਾੜੇ ਬੰਦੇ ਨੇ ਜਿਹੜੇ ਸਾਖਤ ਨੇ ਜਿਨ੍ਹਾਂ ਦੇ ਕਰਮ ਬਾੜੇ ਨੇ ਹੁਣ ਇੱਥੇ ਸਾਖਤ ਆਖਿਆ ਗਿਆ ਹੈ ਮਨਮੁਖ ਨੂੰ ਆਪਣੇ ਮਨ ਦੀ ਕਰਨ ਵਾਲਾ ਜਿਹਨੂੰ ਗੁਰੂ ਦੀ ਗੱਲ ਚੰਗੀ ਨਾ ਲੱਗੇ ਜਿਨ੍ਹਾਂ ਨੂੰ ਗੁਰੂ ਦਾ ਬਚਨ ਚੰਗਾ ਨਾ ਲੱਗੇ ਜਿਹੜੇ ਗੁਰੂ ਦੀ ਗੱਲ ਕਦੀ ਸੁਣ ਕੇ ਰਾਜੀ ਨਹੀਂ ਆਪਣੇ ਮਨ ਦੀ ਕਰਦੇ ਨੇ ਉਹਨਾਂ ਨੂੰ ਅਕਸ਼ਾ ਸਾਖਤ ਤੇ ਸਤਿਗੁਰ ਜੀ ਨੇ ਸਾਖਤ ਬੰਦੇ ਨੂੰ ਬੜਾ ਮਾੜਾ ਦੱਸਿਆ ਪਾਛਾ ਕਹਿੰਦੇ ਨੇ ਜਿਵੇਂ ਸੂਰ ਹੁੰਦਾ ਨਾ ਸੂਰ ਤੋਂ ਵੀ ਮਾੜਾ ਹੈ ਸਾਖਤ ਬੰਦਾ ਸਤਿਗੁਰ ਜੀ ਨੂੰ ਪੁੱਛੀਏ ਕਿ ਸੂਰ ਤੋਂ ਮਾੜਾ ਕਿਵੇਂ ਸਤਗੁਰ ਜੀ ਨੇ ਬਾਣੀ ਦੇ ਵਿੱਚ ਦੱਸਿਆ ਕਹਿੰਦੇ ਸਾਕਤ ਤੇ ਸੂਕਰ ਭਲਾ ਰਾਖੇ ਅਛਾ گاਉ ਕੋ ਸਾਕਤ ਬਪਰਾ ਮਰ ਗਿਆ ਕੋਈ ਨਾ ਲਹਿ ਨਾ ਸਤਗੁਰ ਕਹਿੰਦੇ ਕਹਿੰਦੇ ਸਤਗੁਰ ਸੂਰ ਤੋਂ ਸਾਕਤ ਤਾਂ ਵੜਾ ਹੈ ਸੂਰ ਚਾਹ ਤਾਂ ਚੰਗਾ ਹੈ ਕਹਿੰਦੇ ਕਿਸੇ ਗਲੀ ਮਹੱਲੇ ਦੇ ਵਿੱਚ ਗੰਦਗੀ ਫੈਲੀ ਹੋਵੇ ਗੰਦਗੀ ਪਈ ਹੋਵੇ ਉਤੋਂ ਸੂਰ ਲੰਘ ਜਾਵੇ ਸੂਰ ਜਿਹੜਾ ਉਹ ਗੰਦਗੀ ਨੂੰ ਖਾ ਕੇ ਗਲੀ ਨੂੰ ਸਾਫ਼ ਕਰ ਦਿੰਦਾ ਤੇ ਪਾਤਸ਼ਾਹ ਕਹਿੰਦੇ ਕਿਸੇ ਚੰਗੇ ਭੜੇ ਗਲੀ ਮਹੱਲੇ ਦੇ ਵਿੱਚ ਕੋਈ ਮਾੜਾ ਬੰਦਾ ਨਿਕਲ ਜਾਵੇ ਸਾਾਕਤ ਨਿਕਲ ਜਾਵੇ ਉਹ ਗੰਦਗੀ ਖਲਾਰ ਦਿੰਦਾ ਹੈ ਗੁਰਸਿੱਖ ਨੂੰ ਗੁਰੂ ਨੇ ਤਾੜਨਾ ਕੀਤੀ ਕਹਿੰਦੇ ਗੁਰਸਿੱਖਾ ਜੇ ਤੈਨੂੰ ਕੋਈ ਮਾੜਾ ਬੰਦਾ ਨજર ਵੀ ਪੈ ਜਾਵੇ ਨਾ ਉਹ ਸਾਹਮਣੇ ਤੁਰਿਆ ਆਉਂਦਾ ਕਹਿੰਦੇ ਉਹਦਾ ਸੰਗ ਨਾ ਕਰ ਉਸ ਤੋਂ ਦੂਰ ਨੱਠਦਾ ਦੂਰ ਭੱਜ ਜਾ ਬਾਦਸ਼ਾਹ ਨੇ ਸਤਗੁਰ ਜੀ ਨੇ ਬਾਣੀ ਦੇ ਵਿੱਚ ਦੱਸਿਆ ਕਹਿੰਦੇ ਜਿਹੜਾ ਸਾਖਤ ਹੈ ਮਾੜਾ ਹੈ ਮਨਮੁਖ ਹੈ ਉਹਦਾ ਜੇ ਸੰਗ ਕਰੇਗਾ ਤੇ ਉਹਦਾ ਰੰਗ ਤੇਰੇ ਮਨ ਤੇ ਜ਼ਰੂਰ ਛੜੇਗਾ ਅਸਰ ਜ਼ਰੂਰ ਹੋਵੇਗਾ ਮਾੜੇ ਬੰਦੇ ਦੀ ਸੰਗਤ ਕੀਤਿਆਂ ਮਨ ਮੇਲਾ ਹੁੰਦਾ ਹੈ ਮਨ ਵਿੱਚ ਵਿਕਾਰ ਆਉਂਦੇ ਨੇ ਮਾੜੀ ਸੰਗਤ ਦੇ ਨਾਲ ਮਨ ਜਿਹੜਾ ਉਹ ਮਾੜੇ ਪਾਸੇ ਲੱਗਦਾ ਜੇ ਬੰਦਾ ਸੋਚੇ ਵੀ ਮੇਰੇ ਕੋਲ ਖੜਨ ਦੇ ਨਾਲ ਮੈਨੂੰ ਕੀ ਫਰਕ ਪੈ ਜਾਵੇਗਾ ਤੇ ਸਤਿਗੁਰ ਕਹਿੰਦੇ ਨੇ ਕਹਿੰਦੇ ਜਿਵੇਂ ਮਨੁੱਖ ਕਾਲੇ ਭਾਂਡੇ ਨੂੰ ਹੱਥ ਲਾਵੇ ਤੇ ਕਹਿੰਦੇ ਇਹ ਸੋਚੇ ਵੀ ਕਾਲਖ ਨਾ ਲੱਗੇ ਕਹਿੰਦੇ ਇਹ ਤੇ ਹੋ ਨਹੀਂ ਨਾ ਸਕਦਾ ਕਾਲੇ ਭਾਂਡੇ ਨੂੰ ਕਾਲੇ ਬਰਤਨ ਨੂੰ ਹੱਥ ਲਾਇਆ ਕਾਲਖ ਲੱਗਦੀ ਹੈ ਸਤਿਗੁਰ ਜੀ ਨੇ ਨਰਣੇ ਦਿੱਤਾ ਕਹਿੰਦੇ ਸੌਕਤ ਸੰਗ ਨਾ ਕੀਜੀਐ ਦੂਰੋਂ ਜਾਈਏ ਭਾਗ ਬਾਸਨਕਾਰੋ ਪਰਸੀਐ ਤਉ ਕਿਛ ਲਾਗੇ ਦਾਗ ਕਹਿੰਦੇ ਜੇ ਸੰਗ ਕਰਨ ਦਾ ਚੰਗੇ ਬੰਦੇ ਦਾ ਕਰੀ ਸੰਗਤ ਕਰਨੀ ਚੰਗੇ ਬੰਦੇ ਦੀ ਕਰੀ ਕਦੀ ਮਨਮੁਖ ਦੀ ਮਾੜੀ ਦੀ ਸੰਗਤ ਨਹੀਂ ਕਰਨੀ ਕਿ ਜਿਹੋ ਜੀ ਸੰਗਤ ਕਰੇਗਾ ਉਹਦੀ ਤੇਰੇ ਮਨ ਤੇ ਅਸਰ ਹੋਵੇਗਾ ਉਹਦੀ ਰੰਗਤ ਪੈਦਾ ਹੋਵੇ ਪਰ ਸਤਿਗੁਰ ਜੀ ਬਾਣੀ ਵਿੱਚ ਦੱਸਦੇ ਕਹਿੰਦੇ ਸੰਤ ਕੀ ਨਿੰਦਾ ਸਾਗਤ ਕੀ ਪੂਜਾ ਐਸੀ ਡੜੀ ਵਿਪਰੀਤ ਕਹਿੰਦੇ ਇਹਦਾ ਸੁਭਾਅ ਬਣ ਗਿਆ ਮਾੜੇ ਬੰਦਿਆਂ ਦਾ ਸੰਕਰਤ ਹੈ ਤੇ ਜੱਪਣ ਵਾਲਿਆਂ ਦੀ ਨਿੰਦਾ ਕਰਦਾ ਹੁਣ ਜਿਹੜਾ ਮਨੁੱਖ ਦੇ ਵਿੱਚ ਸਭ ਤੋਂ ਵੱਡੀ ਕਮੀ ਹੈ ਉਹ ਹੈ ਕਿਸੇ ਦੀ ਨਿੰਦਿਆ ਕਰਨ ਦੀ ਤੇ ਸਤਿਗੁਰੂ ਜੀ ਦੱਸਦੇ ਕਹਿੰਦੇ ਜਿਹੜੇ ਅਕਲ ਵਾਲੇ ਬੰਦੇ ਨੇ ਨਾ ਜਿਨ੍ਹਾਂ ਨੂੰ ਰੱਬ ਨੇ ਗਿਆਨ ਦਿੱਤਾ ਹੈ ਉਹ ਕਦੀ ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਪਾਤਸ਼ਾਹ ਕਹਿੰਦੇ ਨਿੰਦਿਆ ਉਹ ਕਰਦੇ ਨੇ ਜਿਹੜੇ ਆਪ ਮਾੜੇ ਹੁੰਦੇ ਨੇ ਸਤਿਗੁਰ ਜੀ ਬਾਣੀ ਵਿੱਚ ਦੱਸਦੇ ਕਹਿੰਦੇ ਨਿੰਦਾ ਭੜੀ ਕਾਹੂ ਕੀ ਨਹੀਂ ਕਹਿੰਦੇ ਕਿਸੇ ਦੀ ਵੀ ਦਿੰਦਿਆ ਕਰਨੀ ਉਹ ਬੜੀ ਮਾੜੀ ਤੇ ਸਤਿਗੁਰ ਕਹਿੰਦੇ ਕਹਿੰਦੇ ਕਰਦੇ ਕੌਣ ਨੇ ਮਨਮੁਖ ਮੂੜ ਕਰਨ ਕਹਿੰਦੇ ਜਿਹੜੇ ਮਨਮੁਖ ਹੁੰਦੇ ਨੇ ਨਾ ਸਾਕਤ ਮੂੜ ਕਹਿੰਦੇ ਨੇ ਮਨੁੱਖ ਪਾਗਲ ਬੰਦੇ ਨੂੰ ਕਹਿੰਦੇ ਜਿਹੜੇ ਪਾਗਲ ਨੇ ਨਾ ਜਿਹੜੇ ਸਾਕਤ ਨੇ ਮਨਮੁਖ ਨੇ ਉਹ ਕਿਸੇ ਦੀ ਨਿੰਦਿਆ ਕਰਦੇ ਹੁਣ ਨਿੰਦਿਆ ਕਰਨ ਦੇ ਡਾੜ ਮਹਾਪੁਰਸ਼ ਦੱਸਦੇ ਨੇ ਜੇ ਕਿਸੇ ਦੀ ਨਿੰਦਿਆ ਕਰੀਏ ਨਾ ਉਹਦੇ ਜਿਹੜੇ ਅਗਲੇ ਕੀਤੇ ਹੋਏ ਉਹਦੇ ਪਾਪ ਕਰਮ ਨੇ ਨਾ ਮਾੜੇ ਕਰਮਾਂ ਜੇ ਨਿੰਦਿਆ ਕਰ ਦਈਏ ਉਹਦੇ ਮਾੜੇ ਕਰਮਾਂ ਦਾ ਭਾਰ ਆਪਣੇ ਸਿਰ ਆ ਜਾਂਦਾ ਹੈ ਕਹਿੰਦੇ ਇਸ ਕਰਕੇ ਗੁਰਸਿੱਖਾਂ ਨਿੰਦਿਆ ਤੋਂ ਬਚਣਾ ਹੈ ਅੱਗੇ ਪਾਤਸ਼ਾਹ ਕਹਿੰਦੇ ਮਾਇਆ ਮੋਹ ਭੁੱਲੋ ਅਵਰ ਹੀਤ ਸਤਿਗੁਰ ਕਹਿੰਦੇ ਮਾਇਆ ਦੇ ਵਿੱਚ ਆ ਜਾਂਦੇ ਨੇ ਘਰ ਦੇ ਧਨ ਪਦਾਰਥ ਧੀਆ ਪੁੱਤਰ ਪਰਿਵਾਰ ਸਾਖ ਸੰਬੰਧੀ ਇਹ ਸਾਰੇ ਮਾਇਆ ਦਾ ਰੂਪ ਨੇ ਆਚਾ ਕਹਿੰਦੇ ਇਹਨਾਂ ਦੇ ਮੋਹ ਵਿੱਚ ਪੈ ਕਰਕੇ ਉਸ ਅਸਲ ਰੱਬ ਦੇ ਪਿਆਰ ਨੂੰ ਭੁੱਲ ਗਿਆ ਉਸ ਵਹਿਗੁਰੂ ਪਰਮੇਸ਼ਰ ਨੂੰ ਇਸ ਨੇ ਵਿਸਾਰ ਦਿੱਤਾ ਪਰ ਸਤਿਗੁਰ ਕਹਿੰਦੇ ਜਿਨ੍ਹਾਂ ਦੇ ਮੋਹ ਵਿੱਚ ਪਏ ਕਰਕੇ ਰੱਬ ਨੂੰ ਭੁੱਲਿਆ ਬੈਠਾ ਹੈ ਬੰਦਿਆ ਇਸ ਸੰਸਾਰ ਦੇ ਵਿੱਚ ਤੇਰਾ ਜੀਵਨ ਇੰਨਾ ਕੁ ਹੈ ਕਹਿੰਦੇ ਹਰ ਚੰਦੌਰੀ ਬਨ ਹਰ ਪਾਤਰੀ ਇਹ ਹੈ ਤੁਹਾਰੋ ਬੀਤ ਕਹਿੰਦੇ ਹਰੇ ਭਰੇ ਬਾਗ ਦੇ ਵਿੱਚ ਕਹਿੰਦੇ ਸੋਹਣੇ ਸੋਹਣੇ ਦਰਖਤ ਨੂੰ ਪੇੜ ਨੂੰ ਪੱਤੇ ਲੱਗੇ ਹੁੰਦੇ ਨੇ ਇਹ ਸਤਿਗੁਰ ਕਹਿੰਦੇ ਨੇ ਕੁਝ ਸਮਾਂ ਪਾ ਕਰਕੇ ਉਹ ਜਿਹੜੇ ਪੱਥਰ ਦੇ ਉਹ ਝੜ ਜਾਂਦੇ ਨੇ ਭੋਂ ਤੇ ਡਿੱਗ ਜਾਂਦੇ ਨੇ ਇਹ ਸਤਿਗੁਰ ਕਹਿੰਦੇ ਤਰਵਰ ਵਿਛਣੇ ਨਾ ਪਾਤ ਜੁੜਤੇ ਜਮ ਮਗ ਗੌਣ अकेਲੀ ਸਤਿਗੁਰ ਕਹਿੰਦੇ ਟੁੱਟੇ ਹੋਏ ਪੱਤਰ ਜਿਹੜੇ ਭੁਏ ਤੇ ਡਿੱਗ ਗਏ ਡਿਗ ਪਏ ਉਹ ਦੁਬਾਰਾ ਜੋੜੇ ਨਹੀਂ ਜਾ ਸਕਦੇ ਸਤਿਗੁਰ ਕਹਿੰਦੇ ਤੇਰਾ ਜੀਵਨ ਵੀ ਉਹਨਾਂ ਪੱਤਿਆਂ ਦੀ ਤਰ੍ਹਾਂ ਹੈ ਇੱਕ ਦਿਨ ਜਿੱਦਣ ਛੜ ਗਿਆ ਸੰਸਾਰ ਤੋਂ ਜਾਣਾ ਪਵੇਗਾ ਦੁਬਾਰਾ ਫਿਰ ਇਹ ਮਨੁੱਖਾ ਜਨਮ ਤੈਨੂੰ ਪ੍ਰਾਪਤ ਨਹੀਂ ਹੋਣਾ ਇਹ ਮਨੁੱਖਾ ਜਨਮ ਜਿਹਨੂੰ ਸਤਿਗੁਰ ਜੀ ਨੇ ਬਾਣੀ ਵਿੱਚ ਆਖਿਆ ਕਹਿੰਦੇ ਮਾਨਸ ਜਨਮ ਦੁਰਲੱਭ ਹੈ ਹੋਏ ਨਾ ਬਾਰੇ ਬਾਰ ਜਿਉਂ ਬਨ ਫਲ ਪਾਕੇ ਭੋਏ ਗਿਰੇ ਬੌਰ ਨਾ ਲਾਗੇ ਡਾਲ ਸਤਿਗੁਰ ਜੀ ਨੇ ਦੂਜਾ ਦ੍ਰਿਸ਼ਟਾਂਤ ਦਿੱਤਾ ਕਹਿੰਦੇ ਜਿਵੇਂ ਦਰਖਤ ਨੂੰ ਫਲ ਲੱਗਦਾ ਹੈ ਤੇ ਸਮਾਂ ਪਾ ਕੇ ਉਹ ਫਲ ਪੱਕ ਕੇ ਭੋਂ ਤੇ ਡਿੱਗ ਜਾਂਦਾ ਡਿਗ ਪੈਂਦਾ ਸਤਿਗੁਰ ਕਹਿੰਦੇ ਇਸੇ ਤਰ੍ਹਾਂ ਬੰਦਿਆ ਜਿਸ ਦਿਨ ਇਸ ਦੇਹੀ ਦੇ ਵਿੱਚੋਂ ਜਿਹੜਾ ਭੌਰ ਉਡਾਰੀ ਮਾਰ ਗਿਆ ਆਪਾ ਸਾਹ ਕਹਿੰਦੇ ਕਿਸੇ ਵੀ ਹੀਲੇ ਦੇ ਨਾਲ ਜਿਵੇਂ ਪੱਕਿਆ ਹੋਇਆ ਫਲ ਦੁਬਾਰਾ ਡਾਲੀ ਨਾਲ ਨਹੀਂ ਜੁੜਦਾ ਇਸੇ ਤਰ੍ਹਾਂ ਇਹ ਮਨੁੱਖਾ ਜਨਮ ਤੈਨੂੰ ਦੁਬਾਰਾ ਪ੍ਰਾਪਤ ਨਹੀਂ ਹੋਣਾ ਸਤਗੁਰੂ ਜੀ ਰਹਾਉ ਦੀ ਪੰਕਤੀ ਵਿੱਚ ਕਹਿੰਦੇ ਚੰਦਨ ਲੇਪੋਤ ਦੇਹ ਕੋ ਸੁਖ ਗਰਦਬ ਭਸਮ ਸੰਗੀਤ ਸਤਗੁਰੂ ਜੀ ਦੱਸਦੇ ਕਹਿੰਦੇ ਮਨੁੱਖ ਦਾ ਜਨਮ ਇਸ ਤਰ੍ਹਾਂ ਹੈ ਸਤਗੁਰੂ ਜੀ ਨੇ ਦ੍ਰਿਸ਼ਟਾਂਤ ਦਿੱਤਾ ਉਦਾਹਰਣ ਦਿੱਤੀ ਕਹਿੰਦੇ ਜਿਵੇਂ ਇੱਕ ਗਧਾ ਹੈ ਖੋਤਾ ਹੈ ਉਹਨੂੰ ਸਤਗੁਰ ਕਹਿੰਦੇ ਕਿੰਨੇ ਵੀ ਸੈਂਟ ਉਹਦੇ ਉੱਤੇ ਛਿੜਕ ਲਓ ਚੰਦਨ ਦਾ ਉਹਨੂੰ ਲੇਪ ਕਰ ਦਿਓ ਪਰ ਸਤਿਗੁਰ ਕਹਿੰਦੇ ਜਦ ਤੱਕ ਗਧਾ ਜਿਹੜਾ ਉਹ ਖੇ ਦੇ ਵਿੱਚ ਮਿੱਟੀ ਵਿੱਚ ਲੇਟਣੀ ਨਹੀਂ ਨਾ ਮਾਰਦਾ ਉਹਦੇ ਮਨ ਨੂੰ ਚੈਨ ਨਹੀਂ ਆਉਂਦਾ ਸਤਿਗੁਰ ਕਹਿੰਦੇ ਬੰਦਿਆ ਤੇਰਾ ਜੀਵਨ ਵੀ ਉਸ ਗਧੇ ਦੀ ਤਰ੍ਹਾਂ ਹੈ ਤੈਨੂੰ ਵੀ ਰੱਬ ਨੇ ਅਕਲ ਦਿੱਤੀ ਤੈਨੂੰ ਦਿਮਾਗ ਦਿੱਤਾ ਤੇ ਤੈਨੂੰ ਗੁਰੂ ਨੇ ਗਿਆਨ ਦਿੱਤਾ ਹੈ ਗਿਆਨ ਕਿਹੜਾ ਸਤਗੁਰ ਕਹਿੰਦੇ ਰੱਬ ਦਾ ਨਾਮ ਰੂਪੀ ਗਿਆਨ ਤੈਨੂੰ ਦਿੱਤਾ ਹੈ ਪਰ ਜਿਵੇਂ ਗਧੇ ਦਾ ਮਨ ਖੇ ਦੇ ਵਿੱਚ ਮਿੱਟੀ ਦੇ ਵਿੱਚ ਲੱਗਾ ਹੋਇਆ ਹੈ ਪਾਤਸ਼ਾਹ ਕਹਿੰਦੇ ਤੇਰਾ ਜੀਵਨ ਵੀ ਇਸੇ ਤਰ੍ਹਾਂ ਹੈ ਤਾਂ ਸਤਗੁਰ ਜੀ ਦੱਸਦੇ ਨੇ ਕਹਿੰਦੇ ਚੰਦਨ ਲੇਪ ਬੋਤ ਦੇਹ ਕੋ ਸੋਖ ਗਰਦਬ ਭਸਮ ਸੰਗੀਤ ਕਹਿੰਦੇ ਇਸੇ ਤਰਾਂ ਅੰਮ੍ਰਿਤ ਸੰਗ ਨਾਹੇ ਰੁਚ ਆਵਤ ਵਿਖੇ ਠ ਗਉਰੀ ਪੀਤ ਕਹਿੰਦੇ ਅੰਮ੍ਰਿਤ ਰੂਪੀ ਰੱਬ ਦਾ ਜਿਹੜਾ ਨਾਮ ਹੈ ਨਾ ਉਹਦੇ ਵਿੱਚ ਤੇਰਾ ਮਨ ਨਹੀਂ ਲੱਗਦਾ ਉਹਦੇ ਵਿੱਚ ਰੁਚੀ ਨਹੀਂ ਤੇਰੀ ਅੰਮ੍ਰਿਤ ਸੰਗ ਨਾਹੇ ਰੁਚ ਆਵਤ ਕਹਿੰਦੇ ਜਿਵੇਂ ਗਧਾ ਜਿਹੜਾ ਹੈ ਉਹ ਮਿੱਟੀ ਦੇ ਵਿੱਚ ਖੁਸ਼ ਰਹਿੰਦਾ ਹੈ ਇਸੇ ਤਰ੍ਹਾਂ ਮਨੁੱਖਾ ਤੇਰਾ ਜਨਮ ਵੀ ਉਸ ਕਦੇ ਦੀ ਤਰ੍ਹਾਂ ਹੈ ਅੰਮ੍ਰਿਤ ਸੰਗ ਨਾਹੇ ਰੁਚ ਆਵਤ ਵਿਖੇ ਠ ਗਉਰੀ ਪ੍ਰੀਤ ਕਹਿੰਦੇ ਜਿਹੜੀਆਂ ਜ਼ਹਿਰ ਰੂਪੀ ਚੀਜ਼ਾਂ ਨੇ ਨਾ ਜਿਨ੍ਹਾਂ ਨੇ ਤੈਨੂੰ ਡਰਕਾ ਨੂੰ ਲੈ ਜਾਣਾ ਹੈ ਉਹਨਾਂ ਸ਼ੈਅ ਦੇ ਨਾਲ ਤੇਰਾ ਬੋਹ ਹੈ ਤੇਰਾ ਪਿਆਰ ਹੈ ਤੇ ਰੱਬ ਦੇ ਨਾਮ ਨੂੰ ਤੂੰ ਵਿਸਾਰ ਦਿੱਤਾ ਅਗਲੀਆਂ ਭਗਤੀਆਂ ਵਿੱਚ ਸਤਿਗੁਰ ਕਹਿੰਦੇ ਉਤਮ ਸੰਤ ਭਲੇ ਸੰ ਜੋਗੀ ਇਸ ਯੁੱਗ ਮੇ ਪਵਿੱਤ ਪੁਨੀਤ ਸਤਿਗੁਰ ਕਹਿੰਦੇ ਸੰਸਾਰ ਦੇ ਵਿੱਚ ਬੜੇ ਵੱਡੇ ਭਾਗ ਹੋਣ ਚੰਗੇ ਭਾਗ ਹੋਣ ਚੰਗੇ ਕਰਮ ਹੋਣ ਤੇ ਜੀਵਨ ਦੇ ਵਿੱਚ ਬਖਸ਼ੇ ਹੋਏ ਮਹਾਪੁਰਸ਼ ਗੁਰ ਸਿੱਖਾਂ ਤਿੰਨਾਂ ਦਾ ਸੰਗ ਪ੍ਰਾਪਤ ਹੁੰਦਾ ਹੈ ਕਹਿੰਦੇ ਸੰਦੋਗਾਂ ਦੇ ਨਾਲ ਤੇ ਇਸ ਸੰਸਾਰ ਦੇ ਵਿੱਚ ਭਲੇ ਪਵਿੱਤਰ ਪੁਰਸ਼ ਜਿਹੜੇ ਨੇ ਉਹ ਬਹੁਤ ਵਿਰਲੇ ਹਨ ਸਤਿਗੁਰ ਕਹਿੰਦੇ ਨੇ ਜੇ ਆਪਾਂ ਸੋਚੀਏ ਕਿ ਅੱਜ ਸੰਸਾਰ ਵਿੱਚ ਕੋਈ ਚੰਗਾ ਨਹੀਂ ਸਤਿਗੁਰ ਕਹਿੰਦੇ ਅੱਜ ਵੀ ਚੰਗੇ ਬੰਦੇ ਹਨ ਤੇ ਸਤਿਗੁਰ ਜੀ ਨੇ ਬਾਣੀ ਵਿੱਚ ਦੱਸਿਆ ਕਹਿੰਦੇ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ ਕਹਿੰਦੇ ਨੇ ਹੈ ਨਾ ਪਰ ਬਹੁਤ ਵਿਰਲੇ ਨੇ ਜਗ ਮੇ ਉਤਮ ਕਾਢੀ ਹੈ ਕਹਿੰਦੇ ਵਿਰਲੇ ਕਈ ਕੇ ਬਹੁਤ ਵਿਰਲੇ ਹਨ ਤੇ ਸਤਿਗੁਰੂ ਜੀ ਕਹਿੰਦੇ ਉਹ ਭਾਗਾਂ ਦੇ ਨਾਲ ਉਹਨਾਂ ਦਾ ਸੰਗ ਪ੍ਰਾਪਤ ਹੁੰਦਾ ਹੈ ਇਸ ਯੁੱਗ ਮੇ ਪਵਿੱਤ ਪੁਨੀਤ ਅੱਗੇ ਸਤਿਗੁਰੂ ਕਹਿੰਦੇ ਜਾਤ ਅਕਾਰਥ ਜਨਮ ਪਦਾਰਥ ਕਾਚ ਬਾਦਰੇ ਜੀਤ ਕਹਿੰਦੇ ਉਹ ਗੁਰਸਿੱਖਾਂ ਤੇਰਾ ਇਹ ਜਿਹੜਾ ਜਨਮ ਹੈ ਨਾ ਇਹੀ ਹੀਰੇ ਵਰਗਾ ਹੈ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਹੁਣ ਹੀਰਾ ਜਿਹੜਾ ਉਹ ਬੜੀ ਅਮੋਲਕ ਵਸਤੂ ਹੈ ਉਹਦੀ ਕੀਮਤ ਬਹੁਤ ਜਿਆਦੀ ਹੈ ਸਤਿਗੁਰ ਕਹਿੰਦੇ ਤੇਰਾ ਇਹ ਜਨਮ ਜਿਹੜਾ ਮਨੁੱਖਾ ਦੇਹੀ ਹੈ ਇਹ ਹੀਰੇ ਦੀ ਤਰ੍ਹਾਂ ਹੈ ਹੀਰੇ ਵਰਗੀ ਤੈਨੂੰ ਮਿਲੀ ਹੈ ਪਰ ਸਤਿਗੁਰ ਕਹਿੰਦੇ ਜਾਤ ਆਕਾਰਥ ਵਿਅਰਥ ਜਾਰੀ ਹੈ ਜਨਮ ਪਦਾਰਥ ਇਹ ਮਨੁੱਖਾ ਜਨਮ ਤੇ ਨੂੰ ਜਿਹੜਾ ਮਿਲਿਆ ਹੈ ਇਹ ਆਕਾਰਥ ਹੀ ਗਵਾਚਦਾ ਜਾ ਰਿਹਾ ਹੈ ਕਾਚ ਬਾਦਰੀ ਜੀਤ ਕਹਿੰਦੇ ਕੱਚ ਦੇ ਭਾਵ ਤੂੰ ਇਸ ਨੂੰ ਗਵਾ ਕੇ ਚਲਾ ਗਿਆ ਤੇ ਸੰਸਾਰ ਦੇ ਵਿੱਚੋਂ ਜੀਵਨ ਦੀ ਬਾਜੀ ਹਾਰ ਗਿਆ ਜਿਹਨੂੰ ਸਤਿਗੁਰ ਕਹਿੰਦੇ ਚੱਲੇ ਜਵਾਰੀ ਦੋ ਹੱਥ ਚਾਰ ਅੱਗੇ ਸਤਿਗੁਰ ਕਹਿੰਦੇ ਜਨਮ ਜਨਮ ਕੇ ਕਿਲ ਵਿਖ ਦੁਖ ਭਾਗੈ ਕਾਦੇ ਡਾਲ ਗੁਰ ਗਿਆਨ ਅੰਜਨ ਨਿਤ੍ਰ ਦੀਤ ਜਦੋਂ ਮਨੁੱਖਾ ਗੁਰੂ ਦੇ ਕੋਲ ਸੰਗਤ ਦੇ ਵਿੱਚ ਆਣ ਕੇ ਬੈਠ ਕਰਕੇ ਗੁਰੂ ਦਾ ਗਿਆਨ ਸਰਵਣ ਕਰੇਗਾ ਗੁਰੂ ਦੀ ਗੱਲ ਸੁਨੇਗਾ ਤੇ ਐਸੀ ਸਤਗੁਰ ਮਿਹਰ ਕਰਦੇ ਨੇ ਨਾਮ ਰੂਪੀ ਸ਼ਬਦ ਤੇਰੇ ਹਿਰਦੇ ਵਿੱਚ ਵਸੇਗਾ ਤੇ ਸਤਿਗੁਰ ਕਹਿੰਦੇ ਤੈਨੂੰ ਫਿਰ ਕਿਹੜੀ ਦਾਤ ਮਿਲੇਗੀ ਜਨਮ ਜਨਮ ਕੇ ਕਿਲ ਵਿਖ ਦੁੱਖ ਭਾਗੇ ਜਿਹੜਾ ਇਸ ਜਨਮ ਦਾ ਦੁੱਖ ਹੈ ਉਹਦੀ ਸਤਿਗੁਰ ਕਹਿੰਦੇ ਗੱਲ ਛੱਡ ਤੇਰੇ ਪੁਰਬਲੇ ਜਨਮਾਂ ਜਨਮਾਂ ਦੇ ਜਿਹੜੇ ਦੁੱਖ ਨੇ ਉਹ ਵੀ ਕੱਟੇ ਜਾਣਗੇ ਭੱਜ ਜਾਣਗੇ ਦੂਰ ਹੋ ਜਾਣਗੇ ਗੁਰ ਗਿਆਨ ਅੰਜਨ ਨੇਤਰ ਦੀਤ ਜਦੋਂ ਗੁਰੂ ਨੇ ਗਿਆਨ ਰੂਪੀ ਸ਼ਰਮਣ ਤੇਰੀਆਂ ਅੱਖਾਂ ਦੇ ਵਿੱਚ ਪਾਇਆ ਭਾਵ ਤੈਨੂੰ ਗਿਆਨ ਦੀ ਗੱਲ ਦੱਸੀ ਤੇ ਜੇ ਤੂੰ ਹਿਰਦੇ ਤੇ ਵਿਸਾਲੀ ਸਤਿਗੁਰ ਕਹਿੰਦੇ ਜਨਮਾਂ ਜਨਮਾਂ ਦੇ ਦੁੱਖ ਲੱਤ ਜਾਣਗੇ ਦੌੜ ਜਾਣਗੇ ਆਖਰੀ ਪੰਕਤੀਆਂ ਦੇ ਵਿੱਚ ਸਤਿਗੁਰ ਕਹਿੰਦੇ ਸਾਧ ਸੰਗ ਇਨ ਦੁੱਖ ਤੇ ਨਿਕਸਿਓ ਪਾਤਸ਼ਾਹ ਕਹਿੰਦੇ ਨੇ ਮਨੁੱਖ ਜਿਹੜਾ ਸੰਸਾਰ ਦੇ ਵਿੱਚ ਉਹ ਦੁਖੀ ਹੈ ਕੋਈ ਵੀ ਬੰਦਾ ਸੰਸਾਰ ਦੇ ਵਿੱਚ ਸੁਖੀ ਨਹੀਂ ਹਰ ਇੱਕ ਜੀਵ ਨੂੰ ਕੋਈ ਨਾ ਕੋਈ ਦੁੱਖ ਲੱਗਾ ਹੋਇਆ ਹੈ ਸਤਿਗੁਰ ਕਹਿੰਦੇ ਦੁੱਖ ਕੀ ਆਂ ਪੰਡਾਂ ਖੁੱਲੀਆਂ ਸੁਖ ਨਾ ਨਿਕਸਿਓ ਕੋਈ ਤੇ ਸਤਿਗੁਰ ਕਹਿੰਦੇ ਜੇ ਕਿਸੇ ਨੂੰ ਪੁੱਛ ਕੇ ਵੇਖ ਜੇ ਤੂੰ ਆਪਣਾ ਇੱਕ ਦੁੱਖ ਦੱਸੇਗਾ ਤੇ ਅਗਲਾ ਤੈਨੂੰ ਆਪਣੇ ਚਾਰ ਦੁੱਖ ਦੱਸੇਗਾ ਸੰਸਾਰ ਦੇ ਵਿੱਚ ਸੁਖੀ ਕੋਈ ਨਹੀਂ ਜਿਨੂੰ ਸਤਿਗੁਰ ਕਹਿੰਦੇ ਨੇ ਕਹਿੰਦੇ ਇਸ ਸੰਸਾਰ ਦੇ ਵਿੱਚ ਨਾਨਕ ਦੁਖੀਆ ਸਭ ਸੰਸਾਰ ਸਾਰਾ ਸੰਸਾਰ ਹੀ ਦੁੱਖਾਂ ਦੇ ਨਾਲ ਭਰਿਆ ਹੋਇਆ ਹੈ ਪਰ ਸਤਿਗੁਰ ਕਹਿੰਦੇ ਜਿਸ ਦਿਨ ਸੰਗਤ ਦੇ ਵਿੱਚ ਆਣ ਕੇ ਬੈਠੇਗਾ ਸਾਧ ਸੰਗ ਇਨ ਦੁੱਖ ਤੇ ਨਿਕਸਿਓ ਕਹਿੰਦੇ ਸੰਗਤ ਦੇ ਵਿੱਚ ਬੈਠਣ ਦਾ ਫਲ ਲਾਹਾ ਇਹ ਹੈ ਕਿ ਇਹਨਾਂ ਦੁੱਖਾਂ ਤੋਂ ਤੈਨੂੰ ਛੁਟਕਾਰਾ ਮਿਲ ਜਾਵੇਗਾ ਦੁੱਖਾਂ ਤੋਂ ਤੈਨੂੰ ਮੁਕਤੀ ਮਿਲ ਜਾਵੇ ਤਾਂ ਆਖਰੀ ਪੰਕਤੀਆਂ ਵਿੱਚ ਸਤਿਗੁਰ ਦੱਸਿਆ ਸਾਧ ਸੰਗ ਇਨ ਦੁੱਖ ਤੇ ਨਿਕਸਿਓ ਨਾਨਕ ਏਕ ਪਰੇਤ ਜਨ ਸੰਗਤ ਦੇ ਵਿੱਚ ਬੈਠ ਕਰਕੇ ਉਸ ਪ੍ਰਭੂ ਇੱਕ ਨਾਲ ਜੁੜੇਗਾ ਉਹਦੇ ਨਾਲ ਪ੍ਰੀਤ ਪਾਵੇਗਾ ਬੋ ਪਾਵੇਗਾ ਪਿਆਰ ਪਾਵੇਗਾ ਫਿਰ ਸਤਿਗੁਰ ਕਹਿੰਦੇ ਇਹੋ ਜੀ ਬਖਸ਼ਿਸ਼ ਹੋਵੇਗੀ ਸੰਗਤ ਦੇ ਵਿੱਚੋਂ ਤੇਰੇ ਜਨਮਾਂ ਜਨਮਾਂ ਦੇ ਦੁੱਖ ਜਿਹੜੇ ਨੇ ਉਹ ਮਿਟ ਜਾਣਗੇ ਮੁਕਤੀ ਦੀ ਪ੍ਰਾਪਤੀ ਹੋ ਜਾਵੇਗੀ ਸਤਿਗੁਰਾਂ ਦੇ ਅੱਜ ਦੇ ਇਹ ਸੰਨ ਪਾਵਨ ਬਚਨ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਜਨਮ ਜਨਮ ਕੇ ਕਿਲ ਵਿਖ ਦੁਖ ਭਾਗੇੁਰ ਗਿਆਨ ਅੰਜਨ ਨੇਤਰ ਦੀਤ ਸਾਧ ਸੰਗ ਇਨ ਦੁਖ ਤੇ ਨਿਕਸਿਓ ਨਾਨਕ ਏਕ ਪਰਿ ਸਤਨਾ ਵਾਹਿਗੁਰੂ ਸਹਿਬ ਜੀ ਆ தனசரி மொல்ல பஞ்சா ஜி ஓ கமானி ரீத்தா संत की निंदा साखत की पूजा ऐसी दृढी प्रेप्रीता माया मोह ओलो ਗਰੇ ਹੀਤਾ ਹਰ ਚੰਦੌਰੀ ਬਨਹਰ ਪਾਤਰੇ ਇਹ ਹੈ ਤਹਾਰੋ ন্দন ਲੇਪਾ ਹੋਤ ਦੇਹ ਕੋ ਸੁਖ ਘਰ ਦਾ ਭਾ ਪਸ਼ਮ ਸੰਗੀਤਾ ਅਮਰਤ ਸੰਗ ਨਾਹੀ ਰਚ ਆਵਤਾ ਦਿਖਠ ਗੌਰੀ ਪ੍ਰੀਤਾ ਜਨਮ ਜਨਮ ਕੇ ਕਿਲ ਵਿਖ ਦੁਖ ਭਾਗੈ ਗੁਰ ਗਿਆਨ ਅੰਜਨ ਨੇਤਰ ਦੀਤਾ ਸਾਦ ਸੰਗ ਇਨ ਦੁਖ ਤੇ ਨਿਕਸਿਓ ਨਾਨਕ ਕੋ ਇਕ ਪਰੇਤਾ